ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ FATEH dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਆਪਣੀ ਅੱਜ ਦੀ ਰੇਟ ਆ, ਇਹ ਪਿੰਡ ਚੱਬਾ ਤੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਅੱਜ ਆਪਾਂ ਪਹੁੰਚੇ ਹਾਂ ਮਹਿਤਾ ਵੀਰ ਕੋਲ। ਪਹਿਲੇ ਵੀਰ ਦਾ ਪਿੰਡ ਹੀ ਪੰਡੋਰੀ ਰਣ ਸਿੰਘ ਤੇ ਜ਼ਿਲ੍ਹਾ ਤਰਨਤਾਰਨ। ਹੁਣ ਵੀਰ ਨੇ ਇੱਥੇ ਰਿਹਾਇਸ਼ ਕਰ ਲਈ ਹੈ ਪਿੰਡ ਚੱਬੇ, ਤਾਂ ਆਪਾਂ ਉਹਦੇ ਕੋਲ ਅੱਜ ਆਏ ਹਾਂ। ਵੀਰ ਨੇ ਬਹੁਤ ਸੋਹਣੀ ਗਾਂ ਵਿਕਾਊ ਕੀਤੀ ਆ। ਕੀ ਡਿਟੇਲ ਹੈ, ਕੀ ਪ੍ਰਾਈਸ ਆਪਾਂ ਪਤਾ ਕਰਦੇ ਹਾਂ। ਉਸ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਬੈਲ ਆਈਕਨ ਸਬਸਕ੍ਰਾਈਬ ਕਰ ਲਿਓ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਓ ਆਪਾਂ ਵੀਰਾਂ ਨਾਲ ਗੱਲ ਕਰਦੇ ਹਾਂ ਤੇ ਇਹਦਾ ਰਿਕਾਰਡ ਕੀ ਹੈ ਪੁੱਛਦੇ ਹਾਂ। ਆਓ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰ ਜੀ?
ਵਧੀਆ ਜੀ, ਵਧੀਆ।
ਆ ਵੀਰ ਜੀ, ਆਪਣਾ ਪੂਰਾ ਐਡਰੈਸ ਬੋਲ ਦਿਓ।
ਪਿੰਡ ਚੱਬਾ ਜੀ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਜ਼ਿਲ੍ਹਾ ਅੰਮ੍ਰਿਤਸਰ। ਤੇ ਫੋਨ ਨੰਬਰ ਬੋਲਿਓ ਆਪਣਾ।
ਅਠਾਨਵੇਂ ਸੱਤ ਚੌਵੀ ਪਝੱਤਰ ਇੱਕ ਸਤਵੰਜਾ।
ਹਾਂਜੀ। ਠੀਕ ਹੈ। ਤੇ ਆਹ ਜਿਹੜੀ ਗਾਂ ਵਾ, ਕੀ ਡਿਟੇਲ ਗਾਂ ਦੀ?
ਇਹ ਲਿਆਂਦੀ ਆ ਆਪਾਂ ਜੀ ਸੇਲ ਕਰਨ ਨੂੰ।
ਹਾਂਜੀ ਹਾਂਜੀ।
ਪਹਿਲਣ ਸੂਈ, ਉਹ ਆਂਦੇ ਸੀ ਘਰ ਵਾਲੇ ਦੇ।
ਅੱਛਾ ਅੱਛਾ।
ਸੋਲਾਂ ਕਿਲੋ ਦੁੱਧ ਚੋਂਦੇ ਰਹੇ ਪਹਿਲਣ ਥੱਲਿਓਂ।
ਅੱਛਾ।
ਹਾਂਜੀ, ਕੱਲ੍ਹ ਦੀ ਸੂਈ ਹੈ।
ਤੇ ਦੁੱਧ ਕਿੰਨਾ ਕਰ ਜੂ ਯਾਰ ਕੀ?
ਦੁੱਧ ਹੋ ਸਕਦਾ ਅਠਾਰਾਂ ਕਿਲੋ ਵੀ ਦੇਈ ਜਾਵੇ, ਵੀਹ ਵੀ ਦੇ ਦੇ, ਹੁਣ ਪਤਾ ਨਹੀਂ, ਇਹਦੇ ਸੋਲਾਂ ਕਿਲੋ ਆਂਦੇ ਚੋਂਦੇ ਰਹੇ।
ਠੀਕ ਹੈ। ਹਾਂਜੀ। ਇਹਦੇ ਖੋਲਿਓ ਮਾੜਾ ਜਿਹਾ। ਲਓ ਵੀ ਦੋਸਤੋ, ਥਣ ਲੇਵਾ ਤੁਹਾਡੇ ਸਾਹਮਣੇ ਆ। ਨਿਖੜਵਾਂ ਥਣ ਹੈ, ਮੁੱਠੀ ਵਾਲਾ ਥਣ ਹੈ ਤੇ ਭਾਰਾ ਅਡਰ ਹੈ ਤੇ ਟਾਈਟ ਅਡਰ ਹੈ। ਸੋਹਣੀ ਤੋਰ ਚਾਲ ਸੋਹਣੀ, ਬਹੁਤ ਸੋਹਣੀ। ਲੈ ਆਓ, ਲੈ ਆਓ। ਬਿਲਕੁਲ ਸ਼ੌਕੀਨ ਵਹਿੜ ਆ। ਅਡਰ ਬਹੁਤ ਸੋਹਣਾ ਤਿਆਰ ਕੀਤਾ ਗਾਂ ਨੇ। ਸੂਆ ਦੂਜਾ ਸੂਈ ਆ। ਬਹੁਤ ਸੋਹਣਾ ਥਣ ਤੇ ਬਹੁਤ ਸੋਹਣਾ ਲੇਵਾ। ਤੇ ਮਗਰ ਬੱਚਾ ਕੀ ਆ, ਵੱਛੀ ਆ?
ਵੱਛੀ ਹੈ ਜੀ। ਹੈਲੋ।
ਸਾਵਰੋ ਮਗਰ ਵੱਛੀ ਏ। ਦੋ ਦੋ ਫਾਇਦੇ ਜੀ, ਜਿੱਦਾਂ ਦੀ ਗਾਂ ਵਾ ਉਦਾਂ ਦੀ ਵੱਛੀ ਆ।
ਕਿੱਥੇ ਖਲੋਤੇ ਆ? ਉਹਨੂੰ ਯਾਰ ਫੋਨ ਕਰ ਨਾ, ਮੈਂ ਇੱਥੇ ਕੋਈ ਕੰਮ ਕਰਨ ਡਿਆ। ਫੋਨ
ਬਹੁਤ ਸੋਹਣਾ ਥਣ ਤੇ ਬਹੁਤ ਸੋਹਣਾ ਲੇਵਾ ਹੈ। ਪੰਦਰਾਂ ਪਲੱਸ ਦੁੱਧ ਕਰ ਜੂਗੀ। ਤੇ ਵੀਰ ਜੀ, ਕੀ ਕਰਦੇ ਮੁੱਲ ਆਪਾਂ ਦਾ?
ਮੁੱਲ ਪੰਜਾਹ ਹਜ਼ਾਰ ਜੀ।
ਮੁੱਲ ਪੰਜਾਹ ਹਜ਼ਾਰ ਤੇ ਮਾਨਦਾਨ ਮਾਨਦਾਨ ਖੁੱਲ੍ਹਾ ਹੋਊਗਾ ਜੀ।
ਹੋ ਜਾਊਗਾ ਜੀ।
ਦੋਸਤੋ, ਫੇਸ ਕੁਆਲਿਟੀ ਦੀ ਬਾਕਮਾਲ, ਬਹੁਤ ਸੋਹਣੀ ਗਾਂ ਵਾ। ਚੰਗੇ ਬਲੱਡ ਲਾਈਨ ਦੀ ਗਾਂ ਵਾ। ਨਿਖੜਵਾਂ ਥਣ ਤੇ ਬਹੁਤ ਸੋਹਣਾ ਲੇਵਾ, ਬਹੁਤ ਸੋਹਣੀ ਵੱਛੀ ਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।